ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਮੇਕ ਸ਼ੋਰ ਕਰਿਓ, ਯਕੀਨੀ ਬਣਾਇਓ ਕਿ ਬੀਬੀ ਖਾਲੜਾ ਜਿੱਤਣੀ ਨਹੀਂ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਬੀਬੀ ਪਰਮਜੀਤ ਕੌਰ ਖਾਲੜਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਹੈ। ਲੋਕ ਇਨਸਾਫ ਪਾਰਟੀ ਵੱਲੋਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਉਹ ਉਤਰ ਚੁੱਕੇ ਨੇ। ਪਰ ਆਖਿਰ ਪਰਨੇ ਵਾਲੇ ਸਿੰਘ ਨੇ ਕਿਉਂ ਕਿਹਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਨਾ ਜਿਤਾਇਓ? ਆਓ ਪਹਿਲਾਂ ਪਰਨੇ ਵਾਲੇ ਸਿੰਘ ਦੀ ਸੁਣਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਕਿਉਂ ਕਿਹਾ ਕਿ ਪੰਜਾਬ ਦੇ ਸਿਆਸਤਦਾਨ ਪੰਥਕ ਹੋ ਕੇ ਵੀ ਪੰਥਕ ਨਹੀਂ ਨੇ ਤੇ ਉਹ ਕਿੱਦਾਂ ਦੀ ਰਾਜਨੀਤੀ ਚਾਹੁੰਦੇ ਨੇ ਤੇ ਕਿਉਂ ਉਹ ਸੰਸਦ ਵਿੱਚ ਪਹੁੰਚਣਾ ਚਾਹੁੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਸੁਣਦੇ ਹਾਂ ਪਰਨੇ ਵਾਲੇ ਸਿੰਘ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਛੋਟੀ ਜਿਹੀ ਅਪੀਲ ਕਰਨੀ ਆ, ਅਪੀਲ ਸੀਰੀਅਸ ਆ। ਆ ਮੈਨੂੰ ਪਤਾ ਕਿ ਤੁਸੀਂ ਆਮ ਤੌਰ ਤੇ ਮੇਰੀਆਂ ਗੱਲਾਂ ਨੂੰ ਮਜ਼ਾਕੀਆ ਤੌਰ ਤੇ ਲੈ ਜਾਂਦੇ ਜੇ, ਪਰ ਇਹ ਇੱਕ ਬਹੁਤ ਹੀ ਗੰਭੀਰ ਅਪੀਲ ਆ ਤੇ ਅਪੀਲ ਵੀ ਖਾਸ ਕਰਕੇ ਪੰਜਾਬ ਦੇ ਇੱਕ ਹਲਕੇ ਨੂੰ ਆ, ਜਿਵੇਂ ਖਡੂਰ ਸਾਹਿਬ ਆ, ਸਾਡਾ ਆਪਣਾ ਹਲਕਾ ਆ। ਉੱਥੋਂ ਇੱਕ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਨੇ ਇੱਕ ਉਮੀਦਵਾਰ ਐਲਾਨਿਆ ਆ, ਬੀਬੀ ਨੇ, ਬੀਬੀ ਜੀ ਨੇ, ਉਹਨਾਂ ਦਾ ਨਾਂ ਹੈਗਾ ਬੀਬੀ ਪਰਮਜੀਤ ਕੌਰ ਖਾਲੜਾ। ਸੋ ਮੇਰੀ ਇੰਨੀ ਕੁ ਬੇਨਤੀ ਆ ਕਿ ਚਾਹੇ ਪੰਜਾਬ ਦੇ ਵਿੱਚ ਬਾਰਾਂ ਦੀਆਂ ਬਾਰਾਂ ਸੀਟਾਂ ਤੇ ਜਿਸ ਤਰ੍ਹਾਂ ਮਰਜ਼ੀ ਵੋਟਾਂ ਪਾ ਲਿਓ, ਆਪਣੇ ਹਿਸਾਬ ਨਾਲ ਪਾ ਲਿਓ, ਜਿਹੜੀ ਜਿਹੜੀ ਪਾਰਟੀ ਤੁਹਾਨੂੰ ਪਸੰਦ ਆ ਜਾਂ ਉਮੀਦਵਾਰ ਆ ਜਾਂ ਜਿਹੜਾ ਜ਼ਿਆਦਾ ਸ਼ਰਾਬ ਪਿਆਉਂਦਾ, ਜਿੱਦਾਂ ਵੀ ਜਿਹੜੇ ਹਿਸਾਬ ਨਾਲ ਵੀ, ਪਰ ਇਸ ਸੀਟ ਦੇ ਉੱਤੇ ਮੇਕ ਸ਼ੋਰ ਕਰਿਓ, ਯਕੀਨੀ ਬਣਾਇਓ ਕਿ ਬੀਬੀ ਖਾਲੜਾ ਜਿੱਤਣੀ ਨਹੀਂ ਚਾਹੀਦੀ। ਉਹਦੇ ਕੁਝ ਕਾਰਨ ਆ ਜਿਹੜੇ ਮੈਂ ਤੁਹਾਡੇ ਅੱਗੇ ਰੱਖੂੰਗਾ। ਇੱਕ ਤਾਂ ਇਹ ਆ ਕਿ ਜਿਹੜੇ ਬੀਬੀ ਖਾਲੜਾ ਨੇ ਖੜੇ, ਇਹਨਾਂ ਦੇ ਕੋਈ ਇਲਜ਼ਾਮ ਹੈ ਨਹੀਂ ਗੇ ਕੋਈ ਕਿ ਜਿਸ ਤਰ੍ਹਾਂ ਆਮ ਤੌਰ ਤੇ ਲੀਡਰਾਂ ਦੇ ਹੁੰਦੇ ਆ। ਤੇ ਪਹਿਲੀ ਤਾਂ ਇਹ ਨਿਸ਼ਾਨੀ ਹੈ ਕਿ ਲੀਡਰ ਨਹੀਂ ਗੇ, ਇਹ ਚੰਗੀ ਤਰ੍ਹਾਂ ਲੀਡਰ ਬਣ ਨਹੀਂ ਸਕਦੇ। ਦੂਸਰਾ, ਤੁਹਾਨੂੰ ਯਾਦ ਹੋਊਗਾ ਕਿ ਆਪਾਂ ਤਰਨਤਾਰਨ ਹਲਕੇ ਤੋਂ ਮਾਨ ਸਾਹਿਬ ਨੂੰ ਉੱਨੀ ਸੌ ਉਨਾਨਵੇਂ ਚ ਰਿਕਾਰਡ ਤੌਰ ਵੋਟਾਂ ਨਾਲ ਜਿਤਾਇਆ ਸੀਗਾ। ਤੇ ਖੈਰ ਉਦੋਂ ਤੇ ਜਿਹੜਾ ਤਰਨਤਾਰਨ ਸੀਗਾ ਇੱਕ ਗੈਰ ਨਰੋਲ ਮਾਝੇ ਦਾ ਹਲਕਾ ਸੀਗਾ। ਹੁਣ ਤੇ ਖਡੂਰ ਸਾਹਿਬ 'ਚ ਸੁਲਤਾਨਪੁਰ ਲੋਧੀ ਤੇ ਅੱਗੇ ਦਰਿਆਓਂ ਪਾਰ ਮਾਲਵੇ ਦੇ ਇਲਾਕੇ ਵੀ ਕੁਛ ਜੁੜੇ ਨੇ ਜੀਰੇ ਤੱਕ। ਸੋ ਦੂਸਰੀ ਗੱਲ ਇਹ ਕਿ ਜਿੱਦਾਂ ਬੀਬੀ ਜੀ ਨੇ ਪਾਰਲੀਮੈਂਟ ਦੇ ਵਿੱਚ ਚਲੇ ਜਾਣਾ ਆ ਤੇ ਇਹਨਾਂ ਨੇ ਜਾ ਕੇ ਉੱਥੇ ਆਪਣੀਆਂ ਗੱਲਾਂ ਰੱਖਣੀਆਂ ਆ, ਜਿਹੜੀ ਕਿ ਇੱਕ ਬਹੁਤ ਹੀ ਮਾੜੀ ਗੱਲ ਆ। ਅਸਾਂ ਅਸੀਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਹ ਪਾਰਲੀਮੈਂਟ 'ਚ ਵੜੇ ਨਹੀਂ ਸੀ। ਸਾਨੂੰ ਇਸ ਤਰ੍ਹਾਂ ਦਾ ਲੀਡਰ ਚਾਹੀਦਾ ਆ ਜਿਹੜਾ ਅੰਦਰ ਨਾ ਵੜੇ ਤੇ ਇਹੋ ਕੁਛ ਕਰੇ ਨਾ, ਪਰ ਉਹਨੂੰ ਉਹੋ ਜਿਹੇ ਕੋਈ ਖਲੋਤਾ ਹੁੰਦਾ ਤਾਂ ਫਿਰ ਵੀ ਅਸੀਂ ਇਹਨਾਂ ਨੂੰ ਜਿਤਾ ਦਿੰਦੇ। ਤੀਸਰਾ, ਬੀਬੀ ਜੀ ਕੋਈ ਕਮੇਡੀਅਨ ਨਹੀਂ ਗੇ, ਬੀਬੀ ਜੀ ਕਿਸੇ ਨੇਤਾ ਦੇ ਰਿਸ਼ਤੇਦਾਰ ਨਹੀਂ ਗੇ, ਕਿਸੇ ਦੀ ਭੈਣ ਨਹੀਂ ਗੀ, ਕਿਸੇ ਦਾ ਮਾਸੀ ਨਹੀਂ ਗੀ, ਮਤਲਬ ਕਿ ਇਹ ਨਰੋਲ ਗੈਰ ਨਰੋਲ ਜਿਹੜਾ ਸਿਆਸੀ ਇਹਨਾਂ ਦਾ ਕਰੀਅਰ ਆ ਜਾਂ ਬੈਕਗਰਾਉਂਡ ਆ, ਤੇ ਉਹ ਵੀ ਆਪਣੇ ਲਈ ਬਹੁਤ ਘਾਤਕ ਹੋਏਗੀ। ਤੇ ਚੌਥਾ ਮੈਨੂੰ ਲੱਗਦਾ ਕਿ ਇਹਨਾਂ ਨੇ ਕੋਈ ਉੱਥੇ ਨਸ਼ਾ ਜਾਂ ਸ਼ਰਾਬ, ਪੈਸੇ ਨਹੀਂ ਵੰਡ ਸਕਣਗੇ, ਜਿਹੜਾ ਤੇ ਇੱਕ ਬਹੁਤ ਹੀ ਆਰਥਿਕ ਨੁਕਸਾਨ ਹਲਕੇ ਦੇ ਵੋਟਰਾਂ ਨੂੰ। ਸੋ ਜਾਗਦੀ ਜ਼ਮੀਰ ਵਾਲੇ ਸਾਡੇ ਹਲਕੇ ਦੇ ਵੋਟਰ ਨੇ, ਉਹ ਇਹੋ ਜਿਹਾ ਆਰਥਿਕ ਨੁਕਸਾਨ ਕਦੀ ਨਹੀਂ ਝੱਲਣਗੇ। ਤੇ ਮੈਨੂੰ ਪੂਰਾ ਯਕੀਨ ਤੇ ਹੈ ਹੀ ਆ ਕਿ ਤੁਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਪਰ ਮੈਂ ਕਿਹਾ ਫਿਰ ਵੀ ਇੱਕ ਵਾਰੀ ਸ਼ੋਰ ਕਰ ਲਈਏ ਕਿ ਕਿਸ ਜੇ ਕੋਈ ਇੱਕ ਅੱਧਾ ਪਾਉਣ ਵੀ ਵਾਲਾ ਆ ਤੇ ਜੇ ਕਿਸੇ ਦੀ ਜ਼ਮੀਰ ਮਰੀ ਵੀ ਹੋਈ, ਉਹਨੇ ਇਹਨਾਂ ਨੂੰ ਵੋਟ ਪਾ ਦਿੱਤੀ, ਉਹਦਾ ਨੁਕਸਾਨ ਬੜਾ ਹਲਕੇ ਨੂੰ ਸਿਆਸੀ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਵੀ। ਸ਼ਰਾਬਾਂ ਨਿਕਲਣਗੀਆਂ, ਗੁੜ ਵਿਕੂਗਾ, ਠੇਕੇ ਵਗੈਰਾ, ਸਮੈਕਾਂ ਚੱਲਣਗੀਆਂ, ਪੈਸੇ, ਟੀ ਵੀ, ਫਰਿੱਜ, ਆਟਾ, ਦਾਲ, ਉਹਦਾ ਬੜਾ ਨੁਕਸਾਨ, ਉਹ ਇਹਨਾਂ ਨੇ ਵੰਡ ਨਹੀਂ ਸਕਣਾ। ਸੋ ਕਿਸੇ ਇਸ ਇਸ ਕਰਕੇ ਨਾ ਨਾ ਪਾਇਓ। ਪੰਜਵਾਂ ਜਿਹੜਾ ਬਹੁਤ ਹੀ ਮਹੱਤਵਪੂਰਨ ਕਾਰਨ ਆ ਕਿ ਸਰਦਾਰ ਜਸਵੰਤ ਸਿੰਘ ਖਾਲੜਾ, ਵੇਖੋ ਨਾ ਤੇ ਉਹ ਆਪਣੇ ਮੁੰਡੇ ਲਈ ਲੜੇ, ਨਾ ਉਹ ਆਪਣੇ ਪਰਿਵਾਰ ਲਈ ਲੜੇ। ਉਹਨਾਂ ਨੇ ਗੱਲਾਂ ਕੀਤੀਆਂ ਤੁਹਾਡੇ ਬੱਚਿਆਂ ਦੀਆਂ, ਤੁਹਾਡੇ ਪਰਿਵਾਰਾਂ ਦੀਆਂ। ਸੋ ਇਹ ਤੋਂ ਇਹ ਵੀ ਜ਼ਾਹਿਰ ਹੁੰਦਾ ਵਾ ਕਿ ਇਹ ਜਿਹੜਾ ਪਰਿਵਾਰ ਆ ਇਹ ਬਿਲਕੁਲ ਸਿਆਸੀ ਤੌਰ ਤੇ ਫੇਲ ਹੋਏਗਾ, ਕਿਉਂਕਿ ਇਹਨਾਂ ਨੂੰ ਆਪਣੇ ਬੱਚਿਆਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ, ਆਪਣੇ ਪਰਿਵਾਰਾਂ ਦੀ ਗੱਲ ਕਰਨੀ ਚਾਹੀਦੀ, ਇਹਨਾਂ ਤੁਹਾਡੇ ਦੀ ਕੀਤੀ ਤੇ ਕਿੰਨੀ ਮਾੜੀ ਗੱਲ ਆ। ਅੱਜ ਆਮ ਤੌਰ ਤੇ ਸਫਲ ਲੀਡਰ ਤੇ ਉਹ ਜੋ ਆਪਣੇ ਪਰਿਵਾਰ ਦੀ, ਆਪਣੀ ਪਾਰਟੀ ਦੀ ਗੱਲ ਕਰੇ, ਇਹਨਾਂ ਤੁਹਾਡੀ ਗੱਲ ਕੀਤੀ। ਸੋ ਇਸ ਗੱਲ ਨੂੰ ਵੀ ਮੱਦੇਨਜ਼ਰ ਨਜ਼ਰ ਰੱਖਦੇ ਹੋਏ ਇਹਨਾਂ ਤੋਂ ਥੋੜ੍ਹਾ ਦੂਰ ਹੀ ਰਿਹਾ ਜਾਵੇ, ਕਿਉਂਕਿ ਇਹਨਾਂ ਨੇ ਤੁਹਾਡੀ ਗੱਲ ਕੀਤੀ, ਤੁਹਾਡੇ ਪਰਿਵਾਰ ਲਈ ਜਾਨ ਦੇ ਦਿੱਤੀ। ਦੇਖੋ, ਜਿਹੜਾ ਬੰਦਾ ਕਿਸੇ ਦੇ ਪਰਿਵਾਰ ਲਈ, ਕਿਸੇ ਦੇ ਬੱਚਿਆਂ ਲਈ ਜਾਨ ਦੇ ਦੇਵੇ, ਮੇਰੇ ਹਿਸਾਬ ਨਾਲ ਉਹ ਸਾਡੀ ਵੋਟ ਦਾ ਹੱਕਦਾਰ ਤੇ ਹੈ ਨਹੀਂ ਗਾ ਕਿਸੇ ਵੀ ਹਾਲਤ ਦੇ ਵਿੱਚ। ਅਸੀਂ ਵੋਟਾਂ ਨੂੰ ਪਾਉਂਦੇ ਹਾਂ ਜਿਹੜਾ ਆਪਣੀ, ਆਪਣੇ ਪਰਿਵਾਰ ਦੀ ਸਟੈਪ ਬਾਏ ਸਟੈਪ ਜਾਇਦਾਦ ਵਧਾਵੇ, ਬੱਚਿਆਂ ਨੂੰ ਪੋਲੀਟਿਕਸ 'ਚ ਲੈ ਕੇ ਆਵੇ, ਫਿਰ ਉਹ ਗਾਂਹ ਦੀ ਗਾਂਹ ਕੰਮ ਚੱਲਦਾ ਰਹੇ, ਉਹ ਸਾਡੇ ਆਦਰਸ਼ ਲੀਡਰ ਨੇ। ਸੋ ਧਿਆਨ ਰੱਖਿਓ, ਯਾਦ ਰੱਖਿਓ ਕਿ ਇਹਨਾਂ ਨੇ ਤੁਹਾਡੇ ਬੱਚਿਆਂ ਦੀ ਆਵਾਜ਼ ਉਠਾਈ ਸੀ, ਤੁਹਾਡੇ ਪਰਿਵਾਰਾਂ ਦੀ ਆਵਾਜ਼ ਉਠਾਈ ਸੀ ਤੇ ਆਵਾਜ਼ ਉਠਾਉਂਦੇ ਉਠਾਉਂਦੇ ਮਰ ਗਏ, ਸ਼ਹੀਦ ਹੋ ਗਏ। ਸੋ ਇਹ ਚੀਜ਼ਾਂ ਮੱਦੇ ਨਜ਼ਰ ਜ਼ਰੂਰ ਰੱਖਿਓ ਤੇ ਫਿਰ ਇਹ ਵੇਖਿਓ ਵੀ ਇਹਨਾਂ ਨੇ ਝੁਕੇ ਨਹੀਂ, ਇਹਨਾਂ ਨੂੰ ਪੈਸੇ ਦੀ ਆਫਰ ਹੋਈ ਕਿ ਤੂੰ ਪੈਸੇ ਲੈ ਲਾ, ਤੂੰ ਚੁੱਪ ਕਰ ਜਾ, ਇਹ ਡਰੇ ਵੀ ਨਹੀਂ, ਇਹਨਾਂ ਪੈਸੇ ਵੀ ਨਹੀਂ ਲਏ ਤੇ ਆਪਣੀ ਜਾਨ ਗਵਾ ਦਿੱਤੀ। ਦੱਸੋ ਕਿਹੋ ਜਿਹਾ ਬੰਦਾ ਲੀਡਰ ਹੋਊਗਾ ਜਿਹੜਾ ਪੈਸੇ ਲੈ ਕੇ, ਸਾਡੇ ਵੱਲ ਵੇਖੋ ਕੋਈ ਬੰਦਾ ਕਹੇ ਹਜ਼ਾਰ ਲੈ ਲਾ ਯਾਰ, ਪੰਦਰਾਂ ਸੌ, ਮਿੰਟ 'ਚ ਵੋਟ ਪਾ ਦਈਦੀ ਆ। ਉਂਝ ਭਾਵੇਂ ਅਸੀਂ ਖੱਟੇ ਪਰਨੇ ਬੰਨ੍ਹ ਕੇ, ਨੀਲੇ ਪਰਨੇ ਬੰਨ੍ਹ ਕੇ ਜਿੰਨੇ ਮਰਜ਼ੀ ਰਾਜ ਕਰੇਗਾ ਖਾਲਸਾ ਦੇ ਨਾਅਰੇ ਮਾਰੀਏ, ਖਾਸ ਕਰਕੇ ਆਪਣੇ ਮਾਝੇ ਦੇ ਵਿੱਚ, ਪਰ ਵੇਖੋ ਵੋਟਾਂ ਪਾਉਣ ਵੇਲੇ ਜਿਹੜਾ ਸਾਡਾ ਜ਼ਮੀਰ ਹੈ ਉਹਨੂੰ ਨਾ ਤੋੜ ਦਿਓ ਕਿਤੇ। ਵੋਟਾਂ ਆਪਾਂ ਤੱਕੜੀ ਨੂੰ ਹੀ ਪਾਉਣੀਆਂ ਜੇ, ਜਾਂ ਪੰਜੇ ਨੂੰ ਪਾ ਦਿਓ।
ਕਿਸੇ ਨੂੰ ਵੀ ਪਾ ਦਿਓ, ਝਾੜੂ ਨੂੰ ਪਾ ਦਿਓ, ਪਰ ਇਸ ਬੀਬੀ ਨੂੰ ਵੋਟ ਨਾ ਪਾਇਓ, ਖਾਸ ਕਰਕੇ ਮਾਝੇ ਵਾਲਿਓ, ਜੇ ਤੁਹਾਡੇ 'ਚ ਜ਼ਮੀਰ ਹਾਲੇ ਵੀ ਮਾੜੀ ਮੋਟੀ ਜਾਗਦੀ ਹੈ ਤੇ। ਸੋ ਮੇਰੀ ਇੰਨੀ ਕੁ ਬੇਨਤੀ ਸੀਗੀ, ਪ੍ਰਵਾਨ ਕਰਿਓ। ਤੇ ਮੈਨੂੰ ਪੂਰਾ ਆਸ ਹੈ ਸਾਡੇ ਆਪਣੇ ਹਲਕੇ ਦੇ ਐਮ ਐਲ ਏ ਨੇ ਹਰਮਿੰਦਰ ਸਿੰਘ ਗਿੱਲ, ਉਹਨਾਂ ਦਾ ਪਿਛੋਕੜ ਵੀ ਕੁਛ ਇਸ ਤਰ੍ਹਾਂ ਦਾ ਹੀ ਰਿਹਾ ਵਾ ਕਾਂਗਰਸ ਜਾਣ ਤੋਂ ਪਹਿਲਾਂ। ਉਹ ਵੀ ਆਪਣੀ ਜ਼ਮੀਰ ਦੀ ਆਵਾਜ਼ ਜਾਣਦੇ ਹੋਏ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਇੱਕ ਵੀ ਵੋਟ ਜਿਹੜੀ ਬੀਬੀ ਖਾਲੜਾ ਨੂੰ ਨਾ ਪਵੇ ਤੇ ਪਾਰਲੀਮੈਂਟ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਪਹੁੰਚ ਜਾਵੇ। ਵੀਰੋ, ਬਸ ਇੰਨੀ ਕੁ ਬੇਨਤੀ ਹੈ, ਇੱਕ ਵਾਰ ਫੇਰ ਬੀਬੀ ਜੀ ਨੂੰ ਕੋਈ ਵੋਟ ਨਾ ਪਾਇਓ, ਆਪਣੀ ਜ਼ਮੀਰ ਜਾਗਦੀ ਰੱਖਿਓ, ਆਪਣੇ ਹਲਕੇ ਦਾ ਆਰਥਿਕ ਨੁਕਸਾਨ ਨਾ ਕਰਵਾ ਲਿਓ। ਇੰਨੀ ਕੁ ਬੇਨਤੀ। ਸਤਿ ਸ੍ਰੀ ਅਕਾਲ ਜੀ।
ਤੇ ਆਓ ਹੁਣ ਨਜ਼ਰ ਮਾਰਦੇ ਹਾਂ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਕੀ ਕਿਹਾ, ਸਿਆਸਤਦਾਨਾਂ ਨੂੰ ਕੀ ਜਵਾਬ ਦਿੱਤਾ, ਕਿਸ ਅੰਦਾਜ਼ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਵਿਖਾਈ।
ਦਾ ਜੋ ਇਸ ਵੇਲੇ ਖਲੇਰਾ ਪਿਆ ਹੋਇਆ, ਠੀਕ ਹੈ, ਉਹਨਾਂ ਨੇ ਆਪਣੀਆਂ ਜਿਹੜੀਆਂ ਟਿਕਟਾਂ ਅਨਾਉਂਸ ਕਰਤੀਆਂ, ਉਹਦੇ ਵਿੱਚ ਮੈਨੂੰ ਕੋਈ ਟਰਬਲ ਨਹੀਂ ਹੈਗੀ ਹੈ। ਜਿਹੜਾ ਖਾਲੜਾ ਦਾ ਕੇਸ ਆ ਉਹ ਇੱਕ ਵੱਖਰਾ, ਇਹ ਜਿਹੜੀ ਸੀਟ ਹੈ ਇੱਕ ਪੰਥਕ ਸੀਟ ਹੈ ਤੇ ਇਹਦੇ ਜਿਹੜੀ ਇਹ ਸੀਟ ਹੈ ਇਹ ਸਿੱਖ ਮੁੱਦਿਆਂ ਤੇ ਬਾਹਲੀ ਉਭਾਰੂ ਰਹੂਗੀ। ਤੇ ਠੀਕ ਹੈ, ਮੈਨੂੰ ਲੱਗਦਾ ਵੀ ਅਸੀਂ ਪਰਫੈਕਟ ਹਾਂ ਇਸ ਪਲੇਟਫਾਰਮ ਤੇ। ਤੇ ਮੈਂ ਜਿਹੜੀ ਜਿੰਨੀ ਵੀ ਰਾਜਨੀਤੀ ਕਰਨੀ ਹੈ ਜਾਂ ਮੈਂ ਜੋ ਵੀ ਆਉਣਾ, ਕਿਸੇ ਤੇ ਐਲੀਗੇਸ਼ਨ ਨਹੀਂ ਲਾਉਣੇ ਵੀ ਕਿਸੇ ਪਰਸਨਲੀ ਕਿਸੇ ਤੇ ਐਲੀਗੇਸ਼ਨ ਲਾਵਾਂ। ਮੈਂ ਤੇ ਸਿਰਫ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ ਔਰ ਇੱਕ ਪਲੇਟਫਾਰਮ ਮੈਂ ਚਾਹੁੰਦੀ ਹਾਂ ਵੀ ਇੱਥੇ ਪੰਜਾਬ ਦੇ ਵਿੱਚ ਨਵੀਂ ਸੋਚ ਦਾ ਜਿਹੜਾ ਖਹਿਰਾ ਸਾਹਿਬ ਲੈ ਕੇ ਚੱਲ ਰਹੇ ਆ, ਉਹਨਾਂ ਦੇ ਨਾਲ ਮਿਲ ਕੇ ਅਸੀਂ ਆਪਣਾ ਜਿਹੜਾ ਪੁਰਾਣੀ ਲੁੱਟ ਤੇ ਘਸੁੱਟ ਦਾ ਉਹ ਹਿਸਾਬ ਅਸੀਂ ਮੰਗਦੇ ਰਹੇ ਹਾਂ ਚੌਵੀ ਸਾਲ ਤੋਂ, ਤੇ ਅਸੀਂ ਉਹ ਵੀ ਅੱਜ ਇੱਕ ਬਹੁਤ ਵੱਡਾ ਹਿਊਮਨ ਰਾਈਟਸ ਦਾ ਇਸ਼ੂ ਹੈ ਜਿਹੜਾ ਉਹਨੂੰ ਦੁਨੀਆ ਪੱਧਰ ਤੇ ਲਿਜਾਣਾ ਚਾਹੁੰਦੇ ਹਾਂ। ਤੇ ਖਰਾ ਉਤਰੂੰਗੀ ਮੈਨੂੰ, ਕਿਉਂਕਿ ਮੇਰੀ ਜਿਹੜਾ ਤਜਰਬਾ ਹੈ ਉਹ ਠੀਕ ਹੈ ਪੋਲੀਟੀਕਲ ਲਾਈਨ 'ਚ ਨਹੀਂ ਹੈ, ਪਰ ਫਿਰ ਵੀ ਮੈਂ ਚੌਵੀ ਸਾਲ ਜਿਹੜਾ ਨਾ ਉਹ ਜਸਵੰਤ ਸਿੰਘ ਖਾਲੜਾ ਦੇ ਜਾਣ ਤੋਂ ਬਾਅਦ ਮੈਂ ਫੀਲਡ ਦੇ ਵਿੱਚ ਰਹੀ ਹਾਂ। ਮੈਂ ਇਹਨਾਂ ਲੋਕਾਂ ਤੇ ਵਾਚ ਵੀ ਕਰਦੀ ਰਹੀ ਹਾਂ ਵੀ ਇਹ ਪੰਥਕ ਹੋ ਕੇ ਵੀ ਪੰਥਕ ਨਹੀਂ ਚੱਲ ਰਹੇ, ਤੇ ਅੱਜ ਤਾਂ ਹੀ ਮੈਨੂੰ ਇਸ ਪਲੇਟਫਾਰਮ ਤੇ ਆ ਕੇ ਆਵਾਜ਼ ਦੇਣੀ ਪਈ ਆ ਵੀ ਇਹ ਦੁਨੀਆ ਭਰ ਦੇ ਲੋਕੋ, ਪੰਜਾਬ ਦੇ ਵਿੱਚ ਜੋ ਵੀ ਘਾਣ ਹੋਇਆ ਅਸੀਂ ਉਹਦਾ ਹਿਸਾਬ ਮੰਗਦੇ ਰਹੇ ਹਾਂ ਔਰ ਲੀਗਲੀ ਮੰਗਦੇ ਰਹੇ ਹਾਂ, ਕੋਰਟਾਂ ਦੇ ਰਾਹੀਂ ਮੰਗਦੇ ਰਹੇ ਹਾਂ, ਫੀਲਡਾਂ ਦੇ ਵਿੱਚ ਪਰਿਵਾਰਾਂ ਨਾਲ ਜੁੜ ਕੇ ਰਹੇ ਹਾਂ, ਸਭ ਕੁਝ ਕਰਦੇ ਰਹੇ ਹਾਂ। ਪਰ ਅੱਜ ਅਸੀਂ ਜੇ ਇਹ ਸੀਟ ਖਿੱਚ ਜਾਂਦੇ ਹਾਂ ਤਾਂ ਮੈਨੂੰ ਲੱਗਦਾ ਕੋਈ ਬਾਹਲੀ ਔਖੀ ਗੱਲ ਨਹੀਂ ਹੈ। ਜੇ ਇਹ ਸੀਟ ਇਸ ਅਲਾਇੰਸ ਦੇ ਪੱਲੇ ਪੈ ਜਾਂਦੀ ਹੈ ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਨਵੀਂ ਰਾਜਨੀਤੀ ਦਾ, ਮੁੱਦਿਆਂ ਦੀ ਰਾਜਨੀਤੀ ਦਾ ਮੁੱਢ ਵੱਜ ਚੁੱਕਾ। ਕਹਿ ਦੇਣਾ ਵੀ ਅਸੀਂ ਹੀ ਜਿੱਤਾਂਗੇ। bibi jagir kaur ਵੀ ਕੱਲ੍ਹ ਇਹੋ ਕਹਿ ਕੇ ਗਈ ਆ ਵੀ ਮੈਂ ਪਾਰਲੀਮੈਂਟ 'ਚ ਜਾ ਹੀ ਰਹੀ ਹਾਂ। ਮੈਂ ਇਹ ਦਾਅਵਾ ਨਹੀਂ ਕਰਦੀ, ਪਰ ਮੈਂ ਸਾਫ਼ ਸੁਥਰੀ ਰਾਜਨੀਤੀ ਦੀ ਹਾਮੀ ਹਾਂ, ਮੈਂ ਮੁੱਦਿਆਂ ਦੀ ਰਾਜਨੀਤੀ ਦੀ ਹਾਮੀ ਹਾਂ। ਮੈਂ ਜੋ ਵੀ ਕੰਮ ਕਰਨਾ ਉਹ ਸੱਚਾਈ ਦੇ ਆਧਾਰ ਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਧ ਤੇ ਕੰਮ ਕਰਨਾ। ਸਾਡੀ ਜਿਹੜੀ ਰਾਜਨੀਤੀ ਉਹ ਬਹੁਤ ਫੇਅਰ ਹੋਊਗੀ ਤੇ ਲੋਕ ਜੇ ਸਾਨੂੰ ਜਿਤਾਉਂਦੇ ਆ ਤੇ ਅਸੀਂ ਦੁਨੀਆ ਦੇ ਵਿੱਚ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਦੇ ਵਿੱਚ ਜੋ ਕੁਝ ਹੋਇਆ ਨਾ ਉਹਦੇ ਬਾਰੇ ਇੱਕ ਨਵਾਂ ਪਲੇਟਫਾਰਮ ਖੜਾ ਕਰ ਦਿਆਂਗੇ। ਔਰ ਸਿੱਖਾਂ ਲਈ ਵੀ ਮੈਨੂੰ ਲੱਗਦਾ ਵੀ ਜੇ ਇਹ ਸੀਟ ਕਿਉਂਕਿ ਪੰਥਕ ਮੰਨੀ ਜਾਂਦੀ ਹੈ ਤੇ ਇੱਥੇ ਨਵੀਂ ਰਾਜਨੀਤੀ ਸਿੱਖਾਂ ਲਈ ਵੀ ਅਸੀਂ ਖੜੀ ਕਰਾਂਗੇ। ਇਹ ਪੰਥਕ ਕਰਕੇ ਮੰਗਣੀ ਹੁੰਦੀ ਹੈ ਸੀਟ, ਤੇ ਮੈਂ ਵੀਹ ਸਾਲ ਤੋਂ ਬਾਦਲ ਤੋਂ ਇਹ ਸੀਟ ਮੰਗ ਸਕਦੀ ਸੀ ਤੇ ਉਹਨੇ ਮੈਨੂੰ ਈਜ਼ੀਲੀ ਦੇ ਵੀ ਦੇਣੀ ਸੀ, ਪਰ ਅਸੀਂ ਮਨੁੱਖੀ ਅਧਿਕਾਰਾਂ ਵਾਲਿਆਂ ਨੇ ਪਹਿਲਾਂ ਕੰਮ ਕੀਤੇ ਆ, ਪਹਿਲਾਂ ਦੁਨੀਆ ਨੂੰ ਦੱਸਿਆ ਕਾਨੂੰਨ ਦੇ ਨਾਲ, ਉਸੇ ਕਾਨੂੰਨ ਦੇ ਵਿੱਚ ਜਾ ਕੇ ਜਿਹੜੇ ਕਾਨੂੰਨ ਨਾਲ ਸਾਨੂੰ ਧੱਕੇ ਹੋਏ ਆ ਉਸੇ ਕਾਨੂੰਨ ਦੇ ਵਿੱਚ ਜਾ ਕੇ ਮੈਂ ਇਹ ਗੱਲ ਕੀਤੀ ਆ ਵੀ ਲਓ ਕਾਨੂੰਨਦਾਨੋ, ਤੁਸੀਂ ਪੰਜਾਬ ਦੇ ਵਿੱਚ ਆਹ ਕੁਛ ਕੀਤਾ ਹੈ ਤੇ ਜਿਹੜਾ ਇਸ ਪਲੇਟਫਾਰਮ ਦੇ ਉੱਤੇ ਤੁਸੀਂ ਵੇਖਦੇ ਹੋ ਕਿ ਹੁਣ ਲੀਗਲੀ ਕੋਰਟਾਂ ਨੇ ਜਿਹੜਾ ਮੰਨਿਆ ਔਰ ਸਜ਼ਾਵਾਂ ਵੀ ਜਿਹੜੀਆਂ ਉਹਦੇ ਵਿੱਚ ਹੋ ਰਹੀਆਂ, ਤੇ ਇਸ ਤੋਂ ਵੱਧ ਮੈਨੂੰ ਲੱਗਦਾ ਪੰਥਕ ਕੀ ਹੋਊਗਾ। ਅਸੀਂ ਆਪਣਾ ਕੁਛ ਵੀ ਅੱਗੇ ਨਹੀਂ ਰੱਖਿਆ, ਆਪਣਾ ਘਰ-ਬਾਰ ਸਭ ਕੁਛ ਦਾਅ ਤੇ ਲਾ ਕੇ ਅਸੀਂ ਦੁਨੀਆ ਨੂੰ ਦੱਸਿਆ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਅਨਹਿਊਮਨ ਬਹੁਤ ਕੁਝ ਹੋਇਆ।
ਗੁਰੂ ਪਿਆਰਿਓ, ਗੱਲ ਅਗਰ ਪਰਨੇ ਵਾਲੇ ਸਿੰਘ ਦੀ ਕੀਤੀ ਜਾਵੇ ਤਾਂ ਉਸਨੇ ਆਪਣੇ ਅੰਦਾਜ਼ ਦੇ ਵਿੱਚ ਇਹੀ ਚੀਜ਼ ਬਿਆਨ ਕੀਤੀ ਕਿ ਸਿਆਸਤ ਇੰਨੀ ਕੀ ਗੰਦਲੀ ਹੋ ਗਈ ਹੈ ਕਿ ਅਸੀਂ ਹਰ ਵਾਰ ਬੇਵਕੂਫ ਬਣ ਜਾਂਦੇ ਹਾਂ, ਉਹੀ ਸਿਆਸਤਦਾਨਾਂ ਨੂੰ ਸਥਾਨ ਦੇ ਦਿੰਦੇ ਹਾਂ, ਤੇ ਜੇਕਰ ਕੋਈ ਸਾਫ਼ ਸੁਥਰੀ ਛਵੀ ਵਾਲਾ ਹੈ ਤਾਂ ਉਹ ਇਸ ਸਿਆਸਤ ਦੇ ਵਿੱਚ ਨਾ ਹੀ ਉਤਰੇ ਤਾਂ ਚੰਗਾ ਹੈ। ਪਰ ਕਿਤੇ ਨਾ ਕਿਤੇ ਇਹ ਸੋਚ ਵੀ ਮਾੜੀ ਹੈ। ਸਾਨੂੰ ਆਪ ਚਾਹੀਦਾ ਹੈ ਕਿ ਅਗਰ ਗੰਦ ਅਸੀਂ ਸਾਫ਼ ਕਰਨਾ ਹੈ ਤਾਂ ਸਾਨੂੰ ਉਸ ਗੰਦ ਦੇ ਵਿੱਚ ਉਤਰ ਕੇ ਹੀ ਗੰਦਗੀ ਸਾਫ਼ ਕਰਨੀ ਪੈਣੀ ਹੈ। ਤੇ ਇਸ ਵੇਲੇ ਪੰਜਾਬ ਨੂੰ ਇੱਕ ਤੀਜੇ ਬਦਲ ਦੀ ਲੋੜ ਹੈ, ਕਿਉਂਕਿ ਅਗਰ ਪੰਜਾਬ ਨੂੰ ਮਾੜੇ ਦੌਰ ਦੇ ਵਿੱਚੋਂ ਬਾਹਰ ਕੱਢਣਾ ਹੈ, ਰਵਾਇਤੀ ਪਾਰਟੀਆਂ ਤੋਂ ਆਜ਼ਾਦ ਕਰਵਾਉਣਾ ਹੈ, ਤਾਂ ਪੰਜਾਬ ਨੂੰ ਤੀਜਾ ਬਦਲ ਦੇਣਾ ਹੀ ਪੈਣਾ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਇਸ ਨੂੰ ਤੀਜਾ ਬਦਲ ਦਿੰਦਾ ਹੈ, ਆਮ ਆਦਮੀ ਪਾਰਟੀ ਦਿੰਦੀ ਹੈ ਜਾਂ ਅਕਾਲੀ ਟਕਸਾਲੀ ਆਗੂ ਦਿੰਦੇ ਨੇ। ਵੈਸੇ ਜ਼ਿਆਦਾਤਰ ਆਵਾਮ ਦਾ ਇਹ ਮੰਨਣਾ ਹੈ ਕਿ ਜੇਕਰ ਇਹ ਵੱਖ ਹੋਈਆਂ ਸਾਰੀਆਂ ਧਿਰਾਂ ਇੱਕ ਮੰਚ ਤੇ ਇਕੱਠੀਆਂ ਹੋ ਕੇ ਇਹ ਚੋਣਾਂ ਲੜਦੀਆਂ ਨੇ ਤਾਂ ਸ਼ਾਇਦ ਪੰਜਾਬ ਨੂੰ ਬਹੁਤ ਜਲਦ ਤੀਜਾ ਬਦਲ ਮਿਲ ਜਾਵੇ, ਪਰ ਅਲੱਗ-ਅਲੱਗ ਹੋ ਕੇ ਅਗਰ ਇਹ ਧਿਰਾਂ ਲੜਦੀਆਂ ਨੇ ਤਾਂ ਇਹ ਖੁਆਬ ਵਿੱਚ ਹੀ ਰਹਿ ਜਾਵੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।